ਆ ਜਿਹੜੇ ਚੰਗੇ ਅਭਿਆਸੀ ਤਕੜੇ ਤਕੜੇ ਨੇ, ਜਿਨ੍ਹਾਂ ਦੀਆਂ ਤੇਤੀ ਕੁ ਮਾਲਾ ਰੋਜ਼ ਦੀਆਂ ਬ੍ਰਹਮ ਕਵਚ ਦੀਆਂ ਨੇ, ਪੱਕਾ ਹੀ ਆ ਸਿੰਘ, ਉਹ ਕਈ ਸਾਲਾਂ ਤੋਂ ਤੇਤੀ ਮਾਲਾ ਰਾਤ ਨੂੰ ਬਹਿ ਕੇ ਕਰਦਾ। ਬ੍ਰਹਮ ਕਵਚ ਬੱਤੀ ਵਾਰੀ ਕਰਨਾ ਹੀ ਬੰਦੇ ਦੇ ਚੀਂਗਾ ਕਢਾਉਂਦਾ, ਅੱਧਾ ਘੰਟਾ ਲੱਗ ਜਾਂਦਾ। ਹੁਣ ਜੇ ਮੈਂ ਇੱਕ ਮਾਲਾ ਕਰਾਂ, ਪੰਜਾਹ ਮਿੰਟ ਲੱਗਦੇ ਮੈਨੂੰ। ਉਹਨਾਂ ਤੇ ਬਖਸ਼ਿਸ਼ ਹੀ ਐਸੀ ਮਹਾਰਾਜ ਦੀ, ਤੇਤੀ ਮਾਲਾ ਕਰਕੇ ਉੱਠ। ਉਹਨਾਂ ਨੇ ਮੈਨੂੰ ਇੱਕ ਗੱਲ ਸੁਣਾਈ। ਜਾਂ ਚਲੋ ਸ਼ੁਰੂ ਸ਼ੁਰੂ ਚ ਉਹਨਾਂ ਨੇ ਸ਼ੁਰੂ ਕੀਤਾ, ਕਹਿੰਦੇ ਉਹ ਜਿਹੜੇ ਮਹਾਂਪੁਰਖਾਂ ਨੇ ਕਿਰਪਾ ਕੀਤੀ, ਉਹਨਾਂ ਦਾ ਫੋਨ ਆ ਗਿਆ। ਕਹਿੰਦੇ ਭਾਈ ਸਿੰਘਾ, ਆਸਣ ਝਾੜ ਕੇ ਬੈਠਿਆ ਕਰੋ ਜਦੋਂ ਬਹਿੰਦੇ ਹੋ ਪਾਠ ਕਰਨ। ਕਹਿੰਦੇ ਆਸਣ ਝਾੜ ਲਈ, ਬਾਅਦ ਚ ਉੱਠ। ਜਦੋਂ ਆਸਣ ਝਾੜਿਆ, ਇੰਨੀ ਕੁ ਛਿਪਕਲੀ ਮਰੀ ਪਈ ਥੱਲੇ। ਕਹਿੰਦਾ ਅੱਛਾ ਗੱਲ ਸੀ। ਦੂਜੇ ਦਿਨ ਜਦ ਪੱਚੀ ਹਜ਼ਾਰ ਬ੍ਰਹਮ ਕਵਚ ਹੋਇਆ, ਫੌਜਾਂ ਆ ਖੜੀਆਂ ਰਾਤ ਨੂੰ। ਕਹਿੰਦੇ ਸਿੰਘਾ ਜੋਤ। ਕਹਿੰਦਾ ਮਹਾਰਾਜ ਜੋਤ। ਕਹਿੰਦਾ ਉਹ ਘਬਰਾ ਗਿਆ। ਕਹਿੰਦੇ ਘਬਰਾ ਨਾ, ਕੱਲ ਤੋਂ ਜੋਤ ਲਾ ਲਈ, ਜਲ ਰੱਖ ਲਈ ਕੋਲੇ, ਧੂਫ ਲਾ ਲਿਆ ਕਰ। ਭਾਈ ਉਹ ਦੂਜੀ ਧੂਫ ਸਾਨੂੰ ਪਸੰਦ ਆ ਕੜਛੇ ਵਾਲੀ, ਥੋੜੀ ਕੋਲਿਆਂ ਤੇ ਪਾਉਂਦੇ, ਸੱਠ ਚੀਜ਼ਾਂ ਪੈਂਦੀਆਂ ਉਹਦੇ ਚ। ਇੱਥੋਂ ਕਿ ਇੱਥੇ ਫੜ ਲਿਓ ਅਗਰਬੱਤੀ, ਸਿਗਰਟਾਂ ਵਾਲੇ ਤੋਂ ਫੜ ਲਿਓ ਤੇ ਫਿਰ ਲਾ ਲਿਓ ਉਹਨੂੰ। ਫਿਰ ਜੋ ਉਹ ਤਾਂ ਤੁਹਾਨੂੰ ਬੜੀ ਬਖਸ਼ਿਸ਼ ਕਰੂ ਨਾ। ਉਹ ਜਿਹੜੇ ਬੰਗਲੌਰ ਤੋਂ ਜਿੰਨੀਆਂ ਅਗਰਬੱਤੀਆਂ ਆਉਂਦੀਆਂ, ਸਾਰੀਆਂ ਸਿਗਰਟਾਂ ਬੀੜੀਆਂ ਵਾਲੇ ਬਣਾਉਂਦੇ ਆ ਉਹ। ਤਾਂ ਤੁਸੀਂ ਕਹਿੰਦੇ ਮੈਂ ਅਗਰਬੱਤੀ ਲਾਈ ਮਹਾਰਾਜ ਦੇ ਕੋਲੇ। ਇਹ ਧਿਆਨ ਰੱਖਣਾ ਪੈਂਦਾ, ਹਰੇਕ ਚੀਜ਼ ਵਿੱਚ ਬਹੁਤ ਜ਼ਿਆਦਾ ਸੁੱਚਮ ਰੱਖਣੀ ਪੈਂਦੀ ਹੈ। ਕਹਿੰਦਾ ਮੈਂ ਸਵੇਰੇ ਸਵੇਰੇ ਮਾਲਾ ਕਰਕੇ ਪੰਦਰਾਂ ਵੀਹ ਮਾਲਾ ਹੋਈਆਂ, ਬਾਥਰੂਮ ਚਲਿਆ ਗਿਆ। ਕਹਿੰਦਾ ਮੈਨੂੰ ਇੰਨਾ ਕੁ ਸ਼ੱਕ ਹੋਇਆ ਵੀ ਛਿੱਟਾ ਪੈ ਗਿਆ ਕੱਪੜਿਆਂ ਤੇ। ਕਹਿੰਦਾ ਮੈਂ ਉਸੇ ਵਕਤ ਜਾ ਕੇ ਸਣੇ ਕੇਸੀ ਦੁਬਾਰਾ ਇਸ਼ਨਾਨ ਕਰਕੇ ਸਾਰੇ ਕੱਪੜੇ ਬਦਲਤੇ। ਕਹਿੰਦਾ ਜਦੋਂ ਮੈਂ ਆ ਕੇ ਪਾਠ ਕਰਨ ਬੈਠਾ, ਉਹ ਸਿੰਘ ਤਾਂ ਲਾਗੇ ਖੜੇ ਹੁੰਦੇ ਸਾਰੇ। ਕਹਿੰਦੇ ਸਿੰਘਾ ਤੇਰੇ ਵਰਗਾ ਹੀ ਸਿੰਘ ਨਿਭ ਸਕਦਾ ਸਾਡੇ ਨਾਲ, ਕੱਚਾ ਬਿੱਲਾ ਨਹੀਂ ਨਿਭ ਸਕਦਾ। ਕਹਿੰਦਾ ਬਹੁਤ ਵਧੀਆ ਗੱਲ ਕੀਤੀ, ਇੱਕ ਛਿੱਟਾ ਪਿਆ ਭਾਈ ਕੱਪੜੇ ਖਰਾਬ ਹੋਏ, ਸਾਨੂੰ ਖੜਨਾ ਔਖਾ ਹੋ ਜਾਂਦਾ। ਪਵਿੱਤਰ ਰੂਹਾਂ ਨੂੰ ਪਵਿੱਤਰ ਥਾਵਾਂ ਤੇ ਹੀ ਖੜਨਾ ਪੈਂਦਾ। ਜਦੋਂ ਆਪਾਂ ਅਪਵਿੱਤਰਤਾ ਵਾਲੇ ਕੰਮ ਕਰਦੇ ਹਾਂ, ਉਹ ਉੱਥੇ ਨਹੀਂ ਬਹਿ ਸਕਦੇ।